ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ ਇਹ ਸਾਂਝੇ ਤੌਰ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਅਤੇ ਬੀਐਸਐਫ ਵੱਲੋਂ ਕੀਤੀ ਜਾ ਰਹੀ ਹੈ ਸਾਡੇ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਜਿਸ ਦੇ ਵਿੱਚ ਕੀ ਮੇਨ ਜੋ ਹੈ ਇਨਫੋਰਮੇਸ਼ਨ ਬੀਐਸਐਫ ਤੋਂ ਪ੍ਰੋਵਾਈਡ ਹੋਈ ਸੀ ਉਸ ਨੂੰ ਡਿਵੈਲਪ ਕੀਤਾ ਗਿਆ ਤੇ ਉਸ ਨੂੰ ਬਾਅਦ ਦੇ ਵਿੱਚ ਸੀਆਈਏ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸਟਾਫ ਵੱਲੋਂ ਆਪਰੇਸ਼ਨਲਾਈਜ਼ ਕੀਤਾ ਗਿਆ ਜਿਸ ਦੇ ਤਹਿਤ ਇਹ ਅੱਜ ਦੀ ਜਿਹੜੀ ਰਿਕਵਰੀ ਹੋਈ ਹੈ ਇਹ ਰਿਕਵਰੀ 5 ਕਿਲੋ 544 ਗ੍ਰਾਮ ਦੇ ਕਰੀਬਨ ਹੋਈ ਹੈ ਜਿਸ ਦੇ ਵਿੱਚ ਇਹ ਚਾਰ ਦੋਸ਼ੀ ਜੋ ਨੇ ਇਹ ਗ੍ਰਫਤਾਰ ਹੋਏ ਇਹ ਚਾਰ ਦੋਸ਼ੀ ਕੁਲਦੀਪ ਸਿੰਘ ਪੁੱਤਰ ਹਰਵੰਦ ਸਿੰਘ ਅਤੇ ਕਿਰਪਾਲ ਸਿੰਘ ਪੁੱਤਰ ਅਮਰ ਸਿੰਘ ਇਹ ਤੇੜਾ ਰਾਜਪੂਤਾ ਪੀਐਸ ਅਜਨਾਲਾ ਦੇ ਨੇ ਅ ਬਾਕੀ ਦੋ ਦੋਸ਼ੀ ਜਤਿੰਦਰ ਸਿੰਘ ਪੁੱਤਰ ਰਾਜਵੀਰ ਸਿੰਘ ਪਿੰਡ ਬੁਹਾਰ ਥਾਣਾ ਲੋਪੋਕੇ ਦਾ ਅ ਤੇ ਇਸ ਤੋਂ ਇਲਾਵਾ ਜਿਹੜਾ ਚੌਥਾ ਦੋਸ਼ੀ ਹੈ ਗੁਰਪ੍ਰੀਤ ਸਿੰਘ उर्फ ਗੋਪੀ ਪੁੱਤਰ ਰਤਨ ਸਿੰਘ ਇਹ ਪਿੰਡ ਮੰਡਿਆਲ ਦਾ ਅ ਉਹ ਸੁਣੀਖ ਹੈ ਜਿਹੜੇ ਚਾਰ ਦੋਸ਼ੀ ਨੇ ਇਹਨਾਂ ਦੇ ਸਬੰਧ ਜੋ ਨੇ ਜੋ ਸਾਡੀ ਹੁਣ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਤੋਂ ਇਹ ਸਪਸ਼ਟ ਹੋਇਆ ਹੈ ਕਿ ਇਹ ਪਾਕਿਸਤਾਨ ਤੋਂ ਇਹ ਜੋ ਹੈ ਇੱਕ ਏਪ ਮੰਗਾ ਕੇ ਉਸ ਦੀ ਸਮਗਲਿੰਗ ਕਰਦੇ ਸਨ ਇਸ ਦੇ ਵਿੱਚ ਜੋ ਕੁਲਦੀਪ ਸਿੰਘ ਹੈ ਕੁਲਦੀਪ ਸਿੰਘ ਪੁੱਤਰ ਹਰਵੰਦ ਸਿੰਘ ਜਿਹੜਾ ਰਾਜਪੂਤਾਂ ਦਾ ਪੀਐਸ ਅਜਨਾਲੇ ਦਾ ਵਸਨੀਕ ਹੈ ਇਸ ਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਹੈ ਜੋ ਕਿ ਐਨਡੀਪੀਐਸ ਦਾ ਹੀ ਇੱਕ ਪਰਚਾ ਹੈ ਇਸ ਤੋਂ ਇਲਾਵਾ ਜਿਹੜਾ ਇਹ ਅੱਜ ਦੀ ਇਹ ਰਿਕਵਰੀ ਹੋਈ ਹੈ ਇਹ ਦੋਸ਼ੀ ਜਿਹੜੇ ਸੀ ਇਹ ਆਪਣਾ ਸਾਹੋਵਾਲ ਮੜੀਆਂ ਦੇ ਕੋਲ ਇਹਨਾਂ ਦੀ ਲੋਕੇਸ਼ਨ ਜਿਹੜੀ ਹੈ ਸੀ ਜਦੋਂ ਇਹਨਾਂ ਨੂੰ ਨੈਪ ਕੀਤਾ ਗਿਆ ਇਸ ਦੇ ਨਾਲ ਹੀ ਇਹਨਾਂ ਦਾ ਉੱਥੇ ਮੋਟਰਸਾਈਕਲ ਖੜਾ ਸੀ ਉਹ ਵੀ ਜਿਹੜਾ ਹੈ ਸੀ ਆਪਣੇ ਪਲੇਅਰ ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇजेस ਜੋ ਹੈਗੇ ਹਨ ਉਹ ਸੀ ਜਾਂਚ ਉਹਨਾਂ ਵੀ ਕਰ ਰਹੇ ਆ ਉਹਨਾਂ ਦੀ ਪ੍ਰੂਵ ਹੋ ਰਹੀ ਹੈ ਅੱਗੇ ਫਰਦਰ ਜੋ ਡਿਵੈਲਪਮੈਂਟਸ ਹੋਣਗੀਆਂ ਉਹ ਤੁਹਾਡੇ ਸਾਹਮਣੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੀਆਂ ਅੱਜ ਦੀ ਇਹ ਰਿਕਵਰੀ ਜਿਹੜੀ ਹੈ ਇਸ ਦੇ ਵਿੱਚ ਜਿਹੜਾ ਮੇਨ ਇਨਫੋਰਮੇਸ਼ਨ ਸੀ ਉਹ ਬੀਐਸਐਫ ਵੱਲੋਂ ਪ੍ਰੋਵਾਈਡ ਹੋਈ ਹੈ ਉਸ ਨੂੰ ਅੱਗੇ ਡਿਵੈਲਪ ਕੀਤਾ ਗਿਆ ਥਰੂਆਊਟ ਦਾ ਨਾਈਟ ਜੋ ਹੈ ਸਾਡੀਆਂ ਟੀਮਾਂ ਜਿਹੜੀ ਸੀ ਆਈਏ ਦੀਆਂ ਵੱਖੋ-ਵੱਖਰੀਆਂ ਟੀਮਾਂ ਵੱਖੋ-ਵੱਖਰੇ ਥਾਵਾਂ ਤੇ ਜੋ ਅਲੈਜਡ ਇਹ ਸਾਡੇ ਦੋਸ਼ੀ ਸੀਗੇ ਇਹਨਾਂ ਦੀਆਂ ਲੋਕੇਸ਼ਨਸ ਨੂੰ ਟ੍ਰੇਸ ਕਰ ਰਹੀਆਂ ਸੀ ਟਰੈਕ ਕਰ ਰਹੀਆਂ ਸਨ ਤੇ ਫਾਈਨਲੀ ਜਿਹੜੀ ਹੈ ਇਹਨਾਂ ਦੀ ਗ੍ਰਫਤਾਰੀ ਹੋਈ ਹੈ ਇਸ ਤੋਂ ਇਲਾਵਾ ਇਹ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈ ਕਿ ਇੱਕ 31 ਅਗਸਤ ਨੂੰ ਵੀ ਪਰਚਾ ਹੋਇਆ ਸੀ 2 ਕਿਲੋ 300 ਗ੍ਰਾਮ ਦੇ ਕਰੀਬਨ ਉਹਦੇ ਵਿੱਚ ਵੀ ਜੋ ਮੋਡਸ ਓਪਰੈਂਡਾਈ ਤੇ ਕੁਝ ਚੀਜ਼ਾਂ ਜੋ ਮੇਲ ਖਾਂਦੀਆਂ ਨੇ ਉਹ ਅੱਜ ਦੀ ਜਿਹੜੀ ਰਿਕਵਰੀ ਹੈ ਉਹਦੇ ਨਾਲ ਮੇਲ ਖਾਂਦੀਆਂ ਨੇ ਸੋ ਇਹ ਜਿਹੜੀਆਂ ਡਿਫਰੈਂਟ ਡਰੋਨ ਐਕਟੀਵਿਟੀਆਂ ਦੇ थ्रू ਜਿਹੜੇ ਡਰੋਨ ਦੀ ਸੌਰਟੀਆਂ ਹੋਈਆਂ ਨੇ ਉਹਨਾਂ ਦੇ थ्रू ਜਿਹੜੀਆਂ ਇਹ ਪੈਕੇਟਸ ਜਿਹੜੇ ਨੇ ਸਮਗਲ ਹੋਏ ਨੇ ਉਹਨਾਂ ਦੇ ਵਿੱਚ ਕੁਝ ਨਾ ਕੁਝ ਸਿਮਿਲਰਿਟੀ ਇਹ ਦਰਸਾਉਂਦੀ ਹੈ ਕਿ ਇਹ ਇੱਕੋ ਹੀ ਜੋ ਹੈ ਵੱਡੀ ਖੇਪ ਦਾ Part ਹੋ ਸਕਦੇ ਆ ਤੇ ਅਦਰਵਾਈਜ਼ ਜਿਹੜੀ ਅੱਜ ਦੀ ਇਹ ਰਿਕਵਰੀ ਹੈ ਇਹ ਆ 5 ਕਿਲੋ 543 ਗ੍ਰਾਮ ਦੇ ਕਰੀਬਨ ਬਣਦੀ ਹੈ ਸਰ ਸਰ ਕਵਰ ਜਿੱਤੇਗੀ ਜੀ ਇਹ ਸਾਹੋਵਾਲ ਮੜੀਆਂ ਪੈਂਦੀਆਂ ਜੀ ਉੱਥੋਂ ਦੀ ਇਹ ਸੇ ਬਾਰਡਰ ਦੇ ਲਾਗੇ ਪਿੰਡਾਂ ਕਿੱਥੇ ਮਤਲਬ ਕਿ ਫੈਂਸਿੰਗ ਦੇ ਜਿਹੜੇ ਆਸ-ਪਾਸ ਜੀ ਜੀ ਆਸ-ਪਾਸ ਹੀ ਹੈ ਬੇਸਿਕਲੀ ਜਿਹੜਾ ਹੈ ਤੁਸੀਂ ਦੇਖੋਗੇ ਕੁਝ ਦਿਨਾਂ ਤੋਂ ਅਜਨਾਲਾ ਸਬ ਡਿਵੀਜ਼ਨ ਦੇ ਵਿੱਚ ਖਾਸ ਕਰ ਰਮਦਾਸ ਏਰੀਆ ਦੇ ਵਿੱਚ ਤੇ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਰਮਦਾਸ ਪੁਲਿਸ ਸਟੇਸ਼ਨ ਇਹ ਜਿਹੜੇ ਏਰੀਆਜ਼ ਨੇ ਇਹਨਾਂ ਦੇ ਵਿੱਚ ਡਰੋਨ ਐਕਟੀਵਿਟੀ ਕਾਫੀ ਹੋਈ ਹੈ ਪਿਛਲੇ 17 ਅਗਸਤ ਤੋਂ ਲੈ ਕੇ 22 ਅਗਸਤ ਤੱਕ ਅਸੀਂ ਦੇਖਿਆ ਕਿ ਕਾਫੀ ਨੰਬਰ ਆਫ ਡਰੋਨਸ ਦੀ ਬੜੀ ਐਕਟੀਵਿਟੀ ਰਿਪੋਰਟ ਹੋਈ ਹੈ ਰਾਤੀ 2 ਵਜੇ ਤੋਂ ਬਾਅਦ ਕਾਫੀ ਇਹਨਾਂ ਦੀ ਜਿਹੜੀ ਐਕਟੀਵਿਟੀ ਵਧੀ ਹੈ ਸਰਡਨਲ ਬੀਐਸਓ ਦੇ ਅਫਸਰ ਸਰਬੰਸੀ ਅਸੀਂ ਅਭੀ ਜਿਹੜੀ ਡਿਸਕਸ ਕਰ ਰਹੇ ਸੀ ਕਿ ਇਹਨਾਂ ਦੇ ਵਿੱਚ ਕਾਫੀ ਜਿਹੜਾ ਹੈ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਖੇਪ ਜਿਹੜੀ ਆਈ ਹੈ ਉਹ ਡਿਲੀਵਰ ਹੋਈ ਹੈ ਜਾਂ ਡਰੋਨ ਵਾਪਸ ਚਲਾ ਗਿਆ ਉਹਨਾਂ ਦੇ ਵਿੱਚ ਜਿਹੜਾ ਹੈ ਬਹੁਤ ਹੱਦ ਤੱਕ ਜਿਹੜੀ ਇਹ ਖੇਪ ਡਿਲੀਵਰ ਨਹੀਂ ਹੋਈ ਪਰ 17 ਤੋਂ ਲੈ ਕੇ 22 ਤਰੀਕ ਤੇ ਆਨਵਰਡ ਜਿਹੜੀਆਂ ਇਹ ਡਰੋਨ ਮੂਵਮੈਂਟਸ ਹੋਈਆਂ ਨੇ ਉਹਨਾਂ ਦੇ ਵਿੱਚ ਖੇਪ ਦੀ ਜਿਹੜੀ ਹੈ ਸਮਗਲਿੰਗ ਉਹ ਸਾਡੇ ਕੋਲ ਰਿਪੋਰਟ ਹੋਈ ਸੀ ਸਾਡੇ ਸੂਤਰ ਜਿਹੜੇ ਨੇ ਸਾਡੇ ਸੋਰਸਸ ਜਿਹੜੇ ਨੇ ਅਸੀਂ ਉਹਨਾਂ ਨੂੰ ਲਗਾਇਆ ਹੋਇਆ ਸੀ ਸਾਡੀ ਸਰਚ ਜਿਹੜੀਆਂ ਨੇ ਫੀਲਡਸ ਦੇ ਵਿੱਚ ਖੇਤਾਂ ਦੇ ਵਿੱਚ ਜਦੋਂ ਵੀ ਡਰੋਨ ਮੂਵਮੈਂਟ ਹੁੰਦੀ ਹੈ ਅਸੀਂ ਕਰਦੇ ਹਾਂ ਟੀਮਸ ਬਣਾ ਕੇ ਖੇਤਾਂ ਦੀ ਨਿਸ਼ਾਨਦੇਹੀ ਕਰਦੇ ਹਾਂ ਪ੍ਰੋਪਰਲੀ ਜਿਹੜੇ ਹੈ ਮੈਪ ਤੇ ਜੋ ਵੀ ਸਾਨੂੰ ਲੱਗਦਾ ਹੈ ਕਿ ਐਨਲਾਈਜ਼ ਕਰਨ ਤੋਂ ਬਾਅਦ ਕਿ ਇਹ ਪ੍ਰੋਬੇਬਲ ਸਾਈਟ ਹੋ ਸਕਦੀ ਹੈ ਜਿੱਥੇ ਖੇਪ ਡਿਲੀਵਰ ਹੋਈ ਹੈ ਅਸੀਂ ਉਹਨਾਂ ਦੀ ਪ੍ਰੋਪਰ ਜਿਹੜੀ ਸਰਚ ਕਰਦੇ ਹਾਂ ਇਸ ਦੇ ਇਸ ਦੇ ਵਿੱਚ ਬੀਐਸਐਫ ਦੀ ਟੀਮਸ ਤੇ ਪੰਜਾਬ ਪੁਲਿਸ ਦੀਆਂ ਟੀਮ ਜਿਹੜੀਆਂ ਆ ਉਹ ਸਾਂਝੇ ਤੌਰ ਤੇ ਕੰਮ ਕਰਦੀਆਂ ਸਰ ਡਰੋਨ ਕਿੰਨੇ ਸੰਭਵ ਐ ਐਕਟਿਵ ਨੇ ਜੀ ਔਰ ਇੰਨੀਆਂ ਖੇਪਾਂ ਜਿਹੜੀ ਕਿ ਮਗਵਾ ਚ ਜਿਹੜੀ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦਾ ਉਹਦੇ ਵਿੱਚ ਅਜੇ ਤੱਕ ਜਿਹੜਾ ਕੁਲਦੀਪ ਸਿੰਘ ਹੈ ਜਿਹਦੇ ਖਿਲਾਫ ਇਹ ਪਹਿਲਾਂ ਵੀ ਬਰਚਾ ਦਰਜ ਹੈ ਉਹ ਉਹ ਮੰਨ ਰਿਹਾ ਹੈ ਕਿ ਇਹ ਉਹਦੀ ਦੂਜੀ ਖੇਪ ਸੀਗੀ ਦੂਜੀ ਇੱਕ ਵੱਡੇ ਤੌਰ ਤੇ ਜਿਹੜੀ ਸਬਗਲ ਕੀਤੀ ਗਈ ਹੈ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਹੋਰ ਜਿਹੜੇ ਵੀ ਤੱਥ ਸਾਹਮਣੇ ਆਣਗੇ ਉਹ ਸ਼ੇਅਰ ਕੀਤੇ ਜਾਣਗੇ ਸਰ ਡਰੋਨ ਰਿਕਵਰੀ ਹੋਈ ਹੈ ਇਹਦੇ ਵਿੱਚ ਅਜੇ ਤੱਕ ਕੋਈ ਡਰੋਨ ਦੀ ਰਿਕਵਰੀ ਨਹੀਂ ਹੋਈ ਕਿਉਂਕਿ ਇਹ ਇਹ ਥੋੜੀ ਵੱਡੀ ਹੈਵੀ ਹੈ ਤੇ ਵੱਡੇ ਡਰੋਨ ਦੁਆਰਾ ਇਸ ਮਗਲ ਕੀਤੀ ਜਾਪਦੀ ਹੈ ਕਿਉਂਕਿ ਇਹਦੇ ਵਿੱਚ ਜੇ ਤੁਸੀਂ ਥੋੜੀ ਫੋਟੋਗ੍ਰਾਫੀ ਤੇ ਕੋਈ ਹੁੱਕ ਦੀ ਅਵੇਲੇਬਿਲਟੀ ਹੈ ਦਸਾਂਦੀ ਹੈ ਕਿ ਇਹ ਵੱਡੇ ਡਰੋਨ ਦੀ ਐਕਟੀਵਿਟੀ ਹੋਈ ਹੈ ਸਰ ਕਿੰਨੇ ਜਾਣੇ ਨੇ ਤੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਕੋਈ ਹਥਿਆਰ ਵੀ ਇਹਨਾਂ ਕੋਲ ਮਿਲਿਆ ਵਾ ਜੀ ਜਿੱਥੋਂ ਤੱਕ ਹਥਿਆਰ ਦਾ ਸਵਾਲ ਹੈ ਇਹਨਾਂ ਕੋਲ ਅਜੇ ਕੋਈ ਹਥਿਆਰ ਦੀ ਜਿਹੜੀ ਹੈ ਮੌਕੇ ਤੇ ਕੋਈ ਏਦਾਂ ਦੀ ਜਿਹੜੀ ਬਰਾਮਦਗੀ ਨਹੀਂ ਹੋਈ ਹੈ ਜਿਹੜੀ ਤੁਸੀਂ ਗੱਲ ਕਰਦੇ ਹੋ ਵਸਨੀਕ ਇਹਨਾਂ ਚੋਂ ਦੋ ਜਿਹੜੇ ਤੇੜਾ ਰਾਜਪੂਤਾਂ ਦੇ ਨੇ ਏ ਪੀਐਸ ਅਜਨਾਲਾ ਦਾ ਉਸ ਤੋਂ ਬਾਅਦ ਜਿਹੜਾ ਜਤਿੰਦਰ ਹੈਗਾ ਇਹ ਵੀ ਅਜਨਾਲੇ ਚ ਪੈਂਦਾ ਪਿੰਡ ਦਾ ਮੁਹਾਰ ਚੌਥਾ ਜਿਹੜਾ ਹੈਗਾ ਤੁਹਾਡਾ ਗੁਰਪ੍ਰੀਤ ਸਿੰਘ ਉਸ ਗੋਪੀ ਜਿਹੜਾ ਹੈ ਇਹ ਥਾਣੇ ਮੰਡਿਆ ਮੰਡਿਆ ਵਾਲਿਆਂ ਦਾ ਥਾਣੇ ਲੋਕਪੋਕੇ ਦਾ ਸਬੰਧਕ ਸਰ ਜੀ ਉਹੀ ਚਾਰ ਨੇ ਤੇ ਇੱਕੋ ਦੋਸ਼ ਦੇ ਖਿਲਾਫ ਪਹਿਲਾ ਵੀ ਮੁਕਤਵਾ ਦਰਜ ਨੇ ਕਿ ਜਦੋਂ ਇਹ ਇਕੱਠੇ ਹੋਏ ਨੇ ਇਹ ਸਾਰੀ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਉਹ ਚੱਲ ਰਹੀ ਹੈ ਕਿ ਇਹ ਕਿੱਥੇ ਇਕੱਠੇ ਹੋਏ ਕੀ ਇਹਨਾਂ ਨੇ ਪਲਾਨ ਬਣਾਇਆ ਕਿਵੇਂ ਕੁਲਦੀਪ ਸਿੰਘ ਜਿਹੜਾ ਹੈ ਇਹਨਾਂ ਬਾਕੀਆਂ ਨੂੰ ਇਨਵੋਲ ਕਰਦਾ ਹੈ ਤੇ ਬਾਕੀ ਕਿਵੇਂ ਇਨਵੋਲ ਹੋ ਕੇ ਸਮਗਲਿੰਗ ਦਾ ਨੈਕਸਸ ਦਾ ਪਾਰਟ ਬਣਦੇ ਨੇ ਇਹ ਜਿਹੜਾ ਗਰੁੱਪ ਹੈ ਨੈਕਸਸ ਸਮਗਲਿੰਗ ਦਾ ਕਿਵੇਂ ਇਹਦਾ ਪਾਰਟ ਬਣਦੇ ਸਾਰੀ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਹੈ ਰਿਮਾਂਡ ਲਿਆ ਸਨ ਉਹ ਲੈ ਰਹੇ ਕਿਉਂਕਿ ਸਾਡੀ ਜਿਹੜੀ ਕਾਰਵਾਈ ਹੈ ਕਾਫੀ ਲੰਬੀ ਜਿਹੜੀ ਹੈ ਫਾਈਲ ਵਰਕ ਚੱਲ ਰਿਹਾ ਤੇ ਇਹਨਾਂ ਰਿਮਾਂਡ ਲਿਆ ਜਾ ਰਹੇ ਸਰ ਇਸ ਤਰ੍ਹਾਂ ਕੋਰਟ ਅਜਨਾਲੇ ਖੇਤਾਂ ਦੇ ਵਿੱਚੋਂ ਕੁਝ ਦਿਨ ਪਹਿਲਾਂ ਮਿਲੀ ਹੈ ਇਹ ਇਹਨਾਂ ਵਾਲੇ ਇਹ ਹੈਗੇ ਇਹਦੇ ਵਿੱਚ ਸਰ ਦੇਖੋ ਜੀ ਮੈਂ ਪਹਿਲਾਂ ਵੀ ਗੱਲ ਇਹ ਕੀਤੀ ਹੈ ਕਿ ਸਾਡੇ ਕੋਲ 31 ਅਗਸਤ ਦੀ ਇੱਕ ਐਫਆਈਆਰ ਦਰਜ ਹੈ ਜਿਹਦੇ ਵਿੱਚ 2 ਕਿਲੋ 300 ਗ੍ਰਾਮ ਦੇ ਕਰੀਬਨ ਜਿਹੜੀ ਹੈਰੋਇਨ ਦੀ ਕਿੱਪ ਪ੍ਰਾਪਤ ਹੋਈ ਸੀ ਉਹ ਜਿਹੜਾ ਔਰ ਇਹਦੀ ਸਿਮਿਲਰਿਟੀ ਕੁਝ ਸਾਡੇ ਸਾਹਮਣੇ ਆਈਆਂ ਨੇ ਅਸੀਂ ਇਸ ਚੀਜ਼ ਨੂੰ ਹੋਰ ਜਿਹੜਾ ਹੈ ਗਹਿਰਾਈ ਦੇ ਨਾਲ ਜਿਹੜਾ ਹੈ ਜਾਂਚ ਕਰ ਰਿਹਾ ਕਿ ਕੀ ਕੀ ਇਹ ਉਸੇ ਕਨਸਾਈਨਮੈਂਟ ਦਾ ਇੱਕ ਵੱਡਾ ਕਨਸਾਈਨਮੈਂਟ ਦਾ ਪਾਰਟ ਹੈ ਜਾਂ ਇਹ ਵੱਖਰੀ ਹੈ ਕਿਉਂਕਿ ਕਈ ਚੀਜ਼ਾਂ ਜੜੀਆਂ ਹੈਗੀਆਂ ਉਹ ਅਜੇ ਸਪਸ਼ਟ ਨਹੀਂ ਹਨ ਇਨਟੈਰੋਗੇਸ਼ਨ ਤੋਂ ਬਾਅਦ ਜਿਹੜੀਆਂ ਚੀਜ਼ਾਂ ਸਪਸ਼ਟ ਹੋਣ ਗਈਆਂ ਤੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਲੋਗ ਰਹੀਆਂ ਸਾਰੇ ਇਹ ਜਿਹੜੇ ਜੀ ਬਿਲਕੁਲ ਜੀ ਇਹ ਇਹ ਐਕਟੀਵਿਟੀ ਡਰੋਨ ਇਹ ਡਰੋਨ ਤਾਂ ਉਹ ਸਪੋਟਡ ਜਿਸ ਜਗ੍ਹਾ ਤੇ ਕੀਤੀ ਗਈ ਸੀ ਉਹਦੀ ਪਹਿਲੇ ਜਾਣਕਾਰੀ ਸੀ ਕਿ ਉਸ ਵਕਤ ਚੁੱਕਨ ਤੋਂ ਬਾਅਦ ਸਾਰਾ ਹੋਇਆ ਕੰਮ ਦੇਖੋ ਜੀ ਇਹਦੇ ਵਿੱਚ ਇਦਾਂ ਹੈ ਕਿ ਸਾਡੇ ਕੋਲ ਜਿਹੜੀ ਹੁੰਦੀ ਹੈ ਇਨਫੋਰਮੇਸ਼ਨ ਉਹ ਇਹ ਹੁੰਦੀ ਹੈ ਕਿ ਡਰੋਨ ਐਕਟੀਵਿਟੀ ਹੋਈ ਹੈ ਜਾਂ ਹੋ ਸਕਦੀ ਹੈ ਅਸੀਂ ਜਦੋਂ ਡਰੋਨ ਐਕਟੀਵਿਟੀ ਹੁੰਦੀ ਹੈ ਜਿਵੇਂ ਕਿ ਬੀਐਸਐਫ ਹੈ ਪੰਜਾਬ ਪੁਲਿਸ ਹੈ ਜੁਆਇੰਟਲੀ ਵੀ ਤੇ ਆਪਣੇ ਸੈਪਰੇਟ ਤੌਰ ਤੇ ਵੀ ਜਿਹੜੀਆਂ ਸਰਚਸ ਕਰਦੇ ਆਂ ਉਹਨੇ ਕਈ ਵਾਰ ਉਹਨੇ ਸਰਚਸ ਦੇ ਵਿੱਚ ਜਿਵੇਂ ਕਿ ਇਹ 2 ਕਿਲੋ 300 ਗ੍ਰਾਮ ਜਿਹੜੀ ਇਹ 31 ਅਗਸਤ ਨੂੰ ਰਿਕਵਰ ਹੋਈ ਹੈ ਇਹ ਉਦੋਂ ਸਰਚ ਦੇ ਦੌਰਾਨ ਸਾਨੂੰ ਇਹ ਮਿਲੀ ਸੀਗੀ ਐਸੇ ਤਰੀਕੇ ਨਾਲ ਕਈ ਹੋਰ ਸਰਚਸ ਦੇ ਵਿੱਚ ਵੀ ਜਿਹੜੀ ਆ ਅਬੈਂਡੰਟ ਕਨਸਾਈਨਮੈਂਟਸ ਹੁੰਦੀਆਂ ਨੇ ਸੂਤਰਾ ਤੋਂ ਜਾਂ ਸੋਰਸਸ ਦੇ ਆਧਾਰ ਤੇ ਉਹਨਾਂ ਦੀ ਵੀ ਰਿਕਵਰੀ ਹੋ ਜਾਂਦੀ ਹੈ ਸਰ ਨਾਲ ਐਗਜ਼ੈਕਟ ਲਿੰਕ ਸੀਗੀ ਪਾਕਿਸਤਾਨ ਤੋਂ ਦੇਖੋ ਜੀ ਇਹ ਜੇ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਹੈ ਉਹ ਇਸ ਇਹ ਕਰਦੀ ਹੈ ਇਸ਼ਾਰਾ ਕਿ ਇਹਨਾਂ ਦੇ ਉਤਾਰੋਂ ਪਾਰ ਜਿਹੜੇ ਨੇ ਸਬੰਧ ਹੈਗੇ ਤੇ ਇਹ ਜਿਹੜਾ ਹੈ ਖੇਪ ਉਧਰੋਂ ਮੰਗਾਦੇ ਸੀ ਬਾਕੀ ਇਨਵੈਸਟੀਗੇਸ਼ਨ ਚੱਲਦੀ ਹੈ ਇਹ ਸਾਰੇ ਬਿੰਦੂਆਂ ਤੇ ਕਿ ਇਹਨਾਂ ਦੇ ਕਿਸ ਤਰੀਕੇ ਦੇ ਨਾਲ ਕਿਸ ਲੈਵਲ ਤੱਕ ਟੂ ਵਾਟ ਐਕਸਟੈਂਟ ਤੇ ਕਿਸ ਤਰੀਕੇ ਦੀ ਇਹਨਾਂ ਦੀ ਨੇਚਰ ਹੈਗੀ ਆ ਉਸ ਨੈਟਵਰਕ ਦਾ ਕਿਵੇਂ 파ਟ ਨੇ ਉਹ ਸਾਰੀ ਜਿਹੜੀ ਹੈਗੀ ਚੀਜ਼ਾਂ ਜਿਹੜੀਆਂ ਨੇ ਉਹ ਕਲੈਰਟੀ ਅਸੀਂ ਇਨਟੈਰੋਗੇਸ਼ਨ ਕਰ ਰਹੇ ਹਾਂ ਉਸ ਤੋਂ ਬਾਅਦ ਹੈ ਇੱਕ ਮੋਟਰਸਾਈਕਲ ਕਵਰ ਕੀਤਾ ਉਹ ਜਾ ਕੇ ਜਾ ਰਹੇ ਸੀ ਉਹ ਨਹੀਂ ਉਹ ਉੱਥੇ ਖੜਾ ਸੀਗਾ ਕਿਉਂਕਿ ਸਾਡੇ ਕੋਲ ਜੋ ਇਨਫੋਰਮੇਸ਼ਨ ਸੀ ਕਿ ਕਿ ਇਹਨਾਂ ਦੀ ਲੋਕੇਸ਼ਨ ਉੱਥੇ ਹੈ ਰਹੀ ਸੀ ਥਰੋਅਆਊਟ ਦਾ ਨਾਈਟ ਜਿਹੜੀ ਹੈ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਸਾਡੀ ਸਾਹਮਣੇ ਚੀਜ਼ ਆਈ ਹੈ ਕਿ ਇਸ ਤਰੀਕੇ ਦੇ ਨਾਲ ਕੁਝ ਵਿਅਕਤੀਆਂ ਵੱਲੋਂ ਪੁਲਿਸ ਦੇ ਨਾਂ ਤੇ ਜਿਹੜੇ ਹੈ ਪੈਸੇ ਉਹ ਕਹਗਾ ਲੈ ਗਏ ਨੇ ਤੇ ਇਹ ਜਿਹੜੇ ਹੈ ਪੁਖਤਾ ਸਬੂਤ ਹੋਣ ਦੇ ਬਾਵਜੂਦ ਦੀ ਬਾਅਦ ਹੀ ਅਸੀਂ ਇਹ ਪਰਚਾ ਦਰਜ ਕੀਤਾ ਕਿਸੇ ਵਿਅਕਤੀ ਵਿਸ਼ੇਸ਼ ਦਾ ਕਿਸੇ ਵਿਸ਼ੇਸ਼ ਪਾਰਟੀ ਦੇ ਨਾਲ ਸੰਬੰਧ ਜਾਂ ਨਾ ਸੰਬੰਧ ਹੋਣ ਦਾ ਇਹ ਸਾਡੇ ਵੱਲੋਂ ਕੋਈ ਜਿਹੜਾ ਹੈ ਜਿਹੜਾ ਹੈ ਖੁਲਾਸਾ ਨਹੀਂ ਹੋ ਰਿਹਾ ਸਿਰਫ ਸਾਡੇ ਕੋਲ ਜੋ ਇਨਫੋਰਮੇਸ਼ਨ ਆਈ ਸੀ ਉਸ ਦੇ ਆਧਾਰ ਤੇ ਅਸੀਂ ਪਰਚਾ ਦਰਜ ਸਰ ਇਹ ਕੌਣ ਲੋਕ ਸੀ ਇਹਦੇ ਬਾਰੇ ਮੈਂ ਜ਼ਿਆਦਾ ਤਫਸੀਲ ਨਹੀਂ ਦੱਸ ਸਕਦਾ ਸਰ ਇਹ ਕੋਰਟ 'ਚ ਪੇਸ਼ ਕਰਾਇਆ ਕਿੰਨੇ ਦਿਨ ਦਾ ਰਿਮਾਨ ਮਿਲਿਆ ਉਸੇ ਸਵਾਲ ਦਾ ਹੀ ਹੈ ਕਿੰਨੇ ਦਿਨਾਂ ਨੂੰ ਰਿਮਾਨ ਮਿਲਿਆ ਹਾਂਜੀ ਪਾਪਾ ਜਿਹੜਾ ਹੈ ਇੱਕ ਇਨਸਟੈਂਟ ਦੀ ਗੱਲ ਹੈ ਸਰ ਇਸ ਇਨਸਟੈਂਟ ਦੇ ਵਿੱਚ ਕਿ ਹੋਰ ਲੋਕ ਸ਼ਾਮਲ ਹੋ ਸਕਦੇ ਜਿਸ ਦਾ ਤੁਸੀਂ ਕਿਹਾ ਕਿ ਨੈਟਵਰਕ ਬਹੁਤ ਵੱਡਾ ਥੀਪ ਲਗਾਤਾਰ ਆ ਰਹੀਆਂ ਨੇ ਕਿ ਇਸ ਤੋਂ ਇਲਾਵਾ ਤੁਹਾਨੂੰ ਲੱਗਦਾ ਕਿ ਹੋਰ ਵੀ ਲੋਕ ਸ਼ਾਮਲ ਹੋ ਸਕਦੇ ਨੇ ਕਿਉਂਕਿ ਚਾਰ ਲੋਕ ਤੇ ਤੁਸੀਂ ਫੜ ਲਏ ਆ ਬੀਐਸਐਫ ਦੀ ਵੀ ਹੈਲਪ ਲਿੱਤੀ ਹੈ ਬਾਕੀ ਕੋਈ ਨੈਟਵਰਕ ਹੋਰ ਇਸ ਤਰ੍ਹਾਂ ਜੀ ਬਿਲਕੁਲ ਜੀ ਤੁਹਾਡੀ ਗੱਲ ਬਿਲਕੁਲ ਵਾਜਬ ਹੈ ਜਿਵੇਂ ਬੀਐਸਐਫ ਫਰਸਟ ਲਾਈਨ ਆਫ ਡਿਫੈਂਸ ਹੈ ਤੇ ਇਹਨਾਂ ਵੱਲੋਂ ਰੈਗੂਲਰਲੀ ਜਿਹੜਾ ਹੈ ਡਰੋਨ ਮੂਵਮੈਂਟ ਜਿਹੜੀ ਹੈ ਉਹਦੀ ਬੜੀ ਬਰੀਕੀ ਦੇ ਨਾਲ ਜਿਹੜੀ ਹੈ ਨਿਗਰਾਨੀ ਕੀਤੀ ਜਾਂਦੀ ਹੈ ਜਦੋਂ ਵੀ ਕੋਈ ਐਦਾਂ ਦੀ ਚੀਜ਼ ਆਉਂਦੀ ਹੈ ਐਂਟੀ ਜੋ ਇਹਨਾਂ ਦਾ ਸਿਸਟਮ ਹੈਗਾ ਡਰੋਨ ਸਿਸਟਮ ਹੈਗਾ ਉਹ ਵੀ ਕੰਮ ਕਰਦਾ ਹੈ ਇਸ ਤੋ ਨਾਲ ਇਹਨਾਂ ਵੱਲੋਂ ਟਾਈਮ ਟੂ ਟਾਈਮ ਜਦੋਂ ਵੀ ਰਿਪੋਰਟ ਹੁੰਦੀ ਹੈ ਉਸ ਚੀਜ਼ ਨੂੰ ਮਤਲਬ ਨਿਊਟਰਲਾਈਜ਼ ਕਰਨ ਵਾਸਤੇ ਫਾਇਰਿੰਗ ਵਗੈਰਾ ਵੀ ਹੁੰਦੀ ਹੈ ਤੇ ਹੋਰ ਚੀਜ਼ਾਂ ਵੀ ਜਿਹੜੀਆਂ ਹੈ ਮੈਜਰਸ ਅਪਣਾਏ ਜਾਂਦੇ ਆਂ ਪੰਜਾਬ ਪੁਲਿਸ ਜਿਹੜੀ ਹੈ ਬੀਇੰਗ ਸੈਕੰਡ ਲਾਈਨ ਆਫ ਡਿਫੈਂਸ ਇਹਨਾਂ ਦੇ ਨਾਲ ਪੂਰਾ ਜਿਹੜਾ ਹੈ ਜੁਆਇੰਟਲੀ ਕੰਮ ਕਰਦੀ ਹੈ ਅਸੀਂ ਪਿੱਛੇ ਜੇ ਜੁਆਇੰਟ ਨਾਕਾਸ ਜਿਹੜੀ ਸਾਡੀ ਪੋਜੀਸ਼ਨ ਸੀਗੀਆਂ ਉਹਨਾਂ ਨੂੰ ਅਸੀਂ ਸ਼ਿਫਟਿੰਗ ਚੇਂਜ ਕੀਤਾ ਹੈ ਜੈਸੇ ਬੜਾ ক্লোਜ਼ਲੀ ਜਿਹੜਾ ਹੈ ਕੰਮ ਕਰ ਰਹੇ ਆਂ ਜਿਹੜਾ ਤੁਹਾਡਾ ਸਵਾਲ ਹੈ ਕਿ ਇਹ ਇੱਕ bigger ਨੈਟਵਰਕ ਦਾ ਪਾਰਟ ਹੋ ਸਕਦੇ ਆ ਇਸ ਦੇ ਵਿੱਚ ਅਸੀਂ ਮੁੜਕਰ ਨਹੀਂ ਇਹ bigger ਨੈਟਵਰਕ ਦਾ ਪਾਰਟ ਹੋ ਸਕਦੇ ਆ ਕਿਉਂਕਿ ਡਰੋਨ ਐਕਟੀਵਿਟੀ ਜੋ ਹੈ ਪਿਛਲੇ ਇਹ ਸੀਜ਼ਨਲ ਜਿਵੇਂ ਜਿਵੇਂ ਵਧਦੀ ਵੀ ਹੈ ਘਟਦੀ ਵੀ ਹੈ ਅਸੀਂ ਉਸ ਚੀਜ਼ ਨੂੰ ਟਾਈਮ ਟੂ ਟਾਈਮ ਮੋਨੀਟਰ ਵੀ ਕਰਦੇ ਜੇ ਧੁੰਦ ਨਾਲ ਤਾਂ ਹੋਰ ਇਹ ਜੀ ਬਾਤ ਵਧ ਰਿਹਾ ਜੀ ਬਿਲਕੁਲ ਜੀ ਜਿਵੇਂ ਸਰਦੀਆਂ ਦੇ ਵਿੱਚ ਇਹ ਅਲਰਜੀ ਕੀਤਾ ਜਾਂਦਾ ਹੈ ਕਿ ਇਹ ਚੀਜ਼ ਜਿਹੜੀ ਹੈਗੀ ਵਧਦੀ ਵੀ ਹੈ ਤਾਂ ਉਹ ਚੀਜ਼ ਦਾ ਅਸੀਂ ਗੁਣੇ ਤੋਂ ਹੀ ਅਸੀਂ ਦਾ ਖਿਆਲ ਰੱਖਣ ਦੀ ਕੋਸ਼ਿਸ਼ ਕਰਦੇ ਤੇ ਸਰ ਕੋ ਫਾਈਨੈਂਸ਼ਲੀ ਕੋਈ ਇਹਨਾਂ ਦੀ ਕੋਈ ट्रांजੈਕਸ਼ਨ ਕੋਈ ਇਹਨਾਂ ਨੇ ਦੱਸਿਆ ਕਿ ਕਿਵੇਂ ਪੈਸੇ ਭੇਜੇ ਦੇਖੋ ਜੀ ਅਜੇ ਜਿਹੜੀ ਇਨਵੈਸਟੀਗੇਸ਼ਨ ਹੈ ਕਿਉਂਕਿ ਇਹ ਖੇਪ ਵੱਡੀ ਹੈ ਕਾਰਵਾਈ ਜਿਹੜੀ ਹੈ ਬੜੀ ਡੀਪਲੀ ਹੋ ਰਹੀ ਹੈ ਕਿਉਂਕਿ ਇਹਦੇ ਵਿੱਚ ਫਾਈਲ ਵਰਕ ਜ਼ਿਆਦਾ ਹੁੰਦਾ ਹੈ ਤੇ ਉਹ ਸਾਰਾ ਕੁਝ ਕਰਕੇ ਜੱਜ ਸਾਹਿਬ ਦੇ ਕੇਸ਼ ਕਰਨਾ ਹੈ ਪ੍ਰੀਲੀਮਿਨਰੀ ਇਨਵੈਸਟੀਗੇਸ਼ਨਸ ਜੋ ਚੱਲ ਤਾ ਸਭ ਨੇ ਆ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਇਹ ਜਿਹੜੇ ਤੁਸੀਂ ਅਲੱਗ-ਅਲੱਗ ਪਹਿਲੂਆਂ ਦੀ ਗੱਲ ਕਰ ਰਹੇ ਉਹਨਾਂ ਤੇ ਜਾਂਚ ਜਾਰੀ ਹੈ ਠੀਕ ਹੈ ਥੈਂਕ ਯੂ ਸਰ ਇਹ ਤੋਂ ਇਲਾਵਾ ਇੱਕ ਮਸਲਾ ਜਿਹੜਾ ਕਾਜੂ ਗਦਾਮ ਵਾਲਾ ਹੈ